ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਬਾਣੀ ਜਿਹੜੀ ਹੈ ਬਾਰ-ਬਾਰ ਪੁਕਾਰ ਕਰਦੀ ਏ, ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਹਰੀ ਦਾ ਜਿਹੜਾ ਸੇਵਕ ਹੈ, ਹਰੀ ਦਾ ਜਿਹੜਾ ਭਗਤ ਹੈ, ਉਹ ਹਰੀ ਦੇ ਵਰਗਾ ਹੋ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਜਿਹੜਾ ਗੁਰਸਿੱਖ ਹੈ ਗੁਰੂ ਨੂੰ ਜਪਦਾ ਏ, ਭਗਤ ਜਿਹੜਾ ਏ ਆਪਣੇ ਪਰਮਾਤਮਾ ਨੂੰ ਯਾਦ ਕਰਦਾ ਏ, ਉਹਨੂੰ ਚੇਤੇ ਕਰਦਾ ਏ, ਪੁਕਾਰ ਕਰਦਾ ਏ ਉਹਦੇ ਤਾਈਂ, ਤੇ ਸਾਧ ਸੰਗਤ ਜੀ ਫਿਰ ਉਹ ਪਰਮਾਤਮਾ ਦਾ ਹੀ ਰੂਪ ਹੋ ਜਾਇਆ ਕਰਦੇ ਨੇ। ਤੇ ਗੁਰੂ ਕੇ ਜਿਹੜੇ ਸਿੱਖ ਨੇ ਉਹ ਫਿਰ ਗੁਰੂ ਦਾ ਰੂਪ ਹੋ ਜਾਇਆ ਕਰਦੇ ਨੇ। ਉਹ ਇੰਨਾ ਦਿਨ ਰਾਤ ਜਦੋਂ ਅੱਠੋਂ ਪਹਿਰ ਦੀ ਜਦੋਂ ਸਮਾਧੀ ਲੱਗ ਜਾਣੀ ਹੈ, ਜਦੋਂ ਚਿੱਤ ਵਿੱਚੋਂ ਹਮੇਸ਼ਾ ਪਰਮਾਤਮਾ ਦਾ ਨਾਮ ਜਪਿਆ ਜਾਣਾ ਹੈ, ਤੇ ਫਿਰ ਸਾਧ ਸੰਗਤ ਜੀ ਪਰਮਾਤਮਾ ਦਾ ਹੀ ਸਰੂਪ ਹੋ ਜਾਇਆ ਕਰਦੇ ਨੇ ਉਹ। ਤੇ ਜਿਹੜੀਆਂ ਪਰਮਾਤਮਾ ਜਿਹੜੀਆਂ ਸ਼ਕਤੀਆਂ ਦਾ ਮਾਲਕ ਹੈ, ਜਿਹੜੀਆਂ ਤਾਕਤਾਂ ਉਹਦੇ ਕੋਲ ਨੇ ਤੇ ਜਿਹੜੀਆਂ ਬਖਸ਼ਿਸ਼ਾਂ ਉਹਦੇ ਕੋਲ ਨੇ, ਉਹ ਫਿਰ ਬਖਸ਼ਿਸ਼ਾਂ ਵੀ ਜਿਹੜੀਆਂ ਨੇ ਉਹਦੇ ਪਿਆਰਿਆਂ ਦੇ ਵਿੱਚ ਆ ਜਾਂਦੀਆਂ ਨੇ। ਤੇ ਉਹ ਪਿਆਰੇ ਵੀ ਫਿਰ ਵਾਹਿਗੁਰੂ ਦੇ ਵਾਂਗੂ, ਗੁਰੂ ਸਾਹਿਬਾਨਾਂ ਦੇ ਵਾਂਗੂ, ਪਰਮਾਤਮਾ ਦੇ ਵਾਂਗੂ ਫਿਰ ਦੁਨੀਆ ਦਾ ਭਲਾ ਕਰਦੇ ਨੇ। ਪਰ ਇਹ ਚੀਜ਼ ਇੰਨੀ ਸੌਖੀ ਨਹੀਂ ਜਿੰਨੀ ਅਸੀਂ ਸੌਖੀ ਸਮਝ ਲੈਂਦੇ ਹਾਂ, ਕਿਉਂਕਿ 24 ਘੰਟੇ ਅੱਠੋਂ ਪਹਿਰ ਉਸ ਪਰਮਾਤਮਾ ਨੂੰ ਯਾਦ ਰੱਖਣਾ ਬੜਾ ਔਖਾ ਹੈ। ਸਾਡੇ ਵਾਸਤੇ ਕੀ, ਅਸੀਂ ਤਾਂ ਗ੍ਰਸਤੀ ਜੀਵ ਹਾਂ, ਸਾਡੇ ਵਾਸਤੇ ਤਾਂ ਔਖਾ ਹੈ ਹੀ। ਜਿਹੜੇ ਵੱਡੇ ਵੱਡੇ ਸੰਤ ਮਹਾਂਪੁਰਸ਼ ਨੇ ਉਹਨਾਂ ਲਈ ਵੀ ਇਹ ਬੜਾ ਕਠਿਨ ਹੈ, ਕਿਉਂਕਿ ਕ੍ਰੋਧ ਤੋਂ ਬਚੇ ਰਹਿਣਾ ਸੌਖਾ ਨਹੀਂ, ਨਿੰਦਿਆ ਤੋਂ ਬਚੇ ਰਹਿਣਾ ਸੌਖਾ ਨਹੀਂ। ਜਦੋਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਾਂਗੇ ਫੇਰ ਹੀ ਅੱਠੋਂ ਪਹਿਰ ਦੀ ਸਮਾਧੀ ਲਗਾ ਸਕਦੇ ਹਾਂ। ਪਰ ਜੇ ਸਾਨੂੰ ਕਿਸੇ ਦੇ ਨਿੰਦਿਆ ਕੀਤਿਆਂ ਗੁੱਸਾ ਆ ਜਾਂਦਾ ਏ, ਕੋਈ ਸਾਨੂੰ ਗਲਤ ਬੋਲੇ ਤੇ ਅਸੀਂ ਲੜਨ ਬਹਿ ਜਾਈਏ, ਇਹਦਾ ਮਤਲਬ ਸਾਡੇ ਅੰਦਰ ਕਿਸੇ ਨਾ ਕਿਸੇ ਚੀਜ਼ ਦੀ ਕਮੀ ਹੈ, ਅਜੇ ਉਹ ਚੀਜ਼ ਬਣੀ ਨਹੀਂ। ਸੋ ਤਾਂ ਹੀ ਹੈਨ ਵਿਰਲੇ ਨਾਹੀ ਘਣੇ, ਵਿਰਲੇ ਵਿਰਲੇ ਨੇ, ਬਹੁਤੇ ਨਹੀਂ, ਥੋੜ੍ਹੇ ਥੋੜ੍ਹੇ ਨੇ, ਕਿਤੇ ਕਿਤੇ ਨੇ। ਬਾਬਾ ਦੀਪ ਸਿੰਘ ਜੀ ਜਿਵੇਂ ਪ੍ਰੇਮ ਕੀਤਾ ਗੁਰੂ ਦਸ਼ਮੇਸ਼ ਪਿਤਾ ਨੂੰ, ਫਿਰ ਉਹ ਬਖਸ਼ਿਸ਼ਾਂ ਸਾਰੀਆਂ ਜਿਹੜੀਆਂ ਨੇ ਉਹ ਫਿਰ ਬਾਬਾ ਦੀਪ ਸਿੰਘ ਜੀ ਦੇ ਥਰੂ ਜਿਹੜੀਆਂ ਨੇ ਅੱਜ ਵਰਤ ਰਹੀਆਂ ਨੇ ਗੁਰੂ ਸਾਹਿਬਾਨਾਂ ਦੀਆਂ। ਕਿਉਂਕਿ ਸ਼ਹੀਦ ਸਿੰਘਾਂ ਦੀ ਸ਼ਕਤੀ ਬੜੀ ਵੱਡੀ ਸ਼ਕਤੀ ਹੈ, ਕੁੱਲ ਬ੍ਰਹਿਮੰਡ ਨੂੰ ਚਲਾਉਣ ਵਾਲੀ ਸ਼ਕਤੀ ਹੈ ਸਾਧ ਸੰਗਤ ਜੀ। ਸੋ ਸ਼ਹੀਦ ਸਿੰਘ ਭਲਾ ਕਰਦੇ ਨੇ ਤੇ ਉਹੀ ਬਖਸ਼ਿਸ਼ਾਂ ਜਿਹੜੀਆਂ ਕਿਸੇ ਸਮੇਂ ਦਸ਼ਮੇਸ਼ ਪਿਤਾ ਪ੍ਰਤੱਖ ਵਰਤਾਉਂਦੇ ਸਨ, ਅੱਜ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਉਹ ਸ਼ਕਤੀਆਂ ਨੇ, ਬਖਸ਼ਿਸ਼ਾਂ ਨੇ, ਉਹ ਆਪਣੇ ਪਿਆਰੇ ਗੁਰਸਿੱਖਾਂ ਦੇ ਰਾਹੀਂ ਵਰਤਾ ਰਹੇ ਨੇ। ਸਾਧ ਸੰਗਤ ਜੀ, ਗੁਰੂ ਸਾਹਿਬਾਨ ਤੇ ਗੁਰੂ ਸਾਹਿਬਾਨਾਂ ਦੀ ਰਚੀ ਹੋਈ ਬਾਣੀ ਸਭ ਦਾ ਭਲਾ ਕਰਦੀ ਹੈ। ਤੇ ਦਸ਼ਮੇਸ਼ ਪਿਤਾ ਤੇ ਬਾਕੀ ਜਿੰਨੇ ਵੀ ਗੁਰੂ ਸਾਹਿਬਾਨ ਗੁਰੂ ਨਾਨਕ ਸਾਹਿਬ ਦੇ ਜਿੰਨੇ 10 ਜਾਮਿਆਂ 'ਚ ਆਏ ਨੇ ਗੁਰੂ ਨਾਨਕ ਸਾਹਿਬ, ਤੇ ਸਾਧ ਸੰਗਤ ਜੀ ਬਾਰ-ਬਾਰ ਜਿਹੜੀਆਂ ਚੀਜ਼ਾਂ ਦੀ ਪੁਕਾਰ ਕੀਤੀ ਗਈ, ਨਾਮ ਜਪਣਾ, ਸੇਵਾ ਕਰਨੀ। ਸੇਵਾ ਕਰਾਂਗੇ, ਨਾਮ ਜਪਾਂਗੇ ਤੇ ਨਾਮ ਜਪਿਆ ਫਿਰ ਸਾਡਾ ਮਨ ਟਿਕੇਗਾ ਜੇ ਸੇਵਾ ਕਰਕੇ ਨਾਮ ਜਪਾਂਗੇ। ਸੇਵਾ ਸਾਨੂੰ ਕੀ ਸਿਖਾਉਂਦੀ ਹੈ? ਜਦੋਂ ਅਸੀਂ ਸੇਵਾ ਕਰਦੇ ਹਾਂ, ਬਾਬਾ ਦੀਪ ਸਿੰਘ ਜੀ ਕਿਉਂ ਬਹੁਤੇ ਖੁਸ਼ ਹੁੰਦੇ ਨੇ ਸੇਵਾ ਤੇ? ਬਾਣੀ ਪੜ੍ਹਨ ਵਾਲਿਆਂ ਦੇ ਕਿਉਂ ਬਹੁਤੇ ਖੁਸ਼ ਹੁੰਦੇ ਨੇ? ਸਾਨੂੰ ਦੋਵੇਂ ਚੀਜ਼ਾਂ ਹੀ ਨਾਲ ਰੱਖਣੀਆਂ ਪੈਣਗੀਆਂ। ਕੱਲੀ ਬਾਣੀ ਪੜ੍ਹੀ ਜਾਵਾਂਗੇ, ਬਾਣੀ ਨੇ ਤਾਂ ਫਲ ਦੇਣਾ ਹੀ ਆ, ਪਰ ਅਸਲ ਗੱਲ ਉਦੋਂ ਹੀ ਬਣੇਗੀ ਜਦੋਂ ਅਸੀਂ ਬਾਣੀ ਵੀ ਪੜ੍ਹਾਂਗੇ ਤੇ ਸੇਵਾ ਵੀ ਕਰਾਂਗੇ। ਸੇਵਾ ਜਿਹੜੀ ਹੈ ਸਾਡੇ ਹਉਮੈ ਨੂੰ ਮਾਰਦੀ ਹੈ, ਹਉਮੈ ਦਾ ਨਾਸ਼ ਕਰਦੀ ਹੈ, ਸਾਡੇ ਮਨ ਨੂੰ ਇਕਾਗਰ ਕਰਦੀ ਹੈ। ਜਿਹੜੇ ਕਹਿੰਦੇ ਨੇ ਨਾ ਬਾਣੀ 'ਚ ਮਨ ਨਹੀਂ ਲੱਗਦਾ, ਮਨ ਬੜਾ ਦੌੜਦਾ ਹੈ। ਸਾਧ ਸੰਗਤ ਜੀ, ਸੇਵਾ ਕਰਨੀ ਸ਼ੁਰੂ ਕਰ ਦਿਓ। ਝਾੜੂ ਫੜ ਲਓ, ਫੇਰੀ ਚੱਲੋ, ਪੋਚਾ ਫੜ ਲਓ, ਫੇਰੀ ਚੱਲੋ, ਜੋੜਿਆਂ 'ਚ ਬੈਠ ਜਾਓ, ਜੋੜੇ ਸਾਫ਼ ਕਰੀ ਚੱਲੋ। ਕਿਵੇਂ ਮਨ ਨਹੀਂ ਲੱਗੇਗਾ ਬਾਣੀ ਦੇ ਵਿੱਚ? ਬਾਣੀ ਵਿੱਚ ਜ਼ਰੂਰ ਮਨ ਲੱਗੇਗਾ, ਪਰ ਪਹਿਲਾਂ ਸੇਵਾ ਕਰਨੀ ਪਵੇਗੀ। ਸੇਵਾ ਕਰੋ, ਬਾਣੀ ਪੜ੍ਹੋ ਤੇ ਫਿਰ ਸ਼ਹੀਦ ਸਿੰਘ ਖੁਸ਼ ਹੁੰਦੇ ਨੇ, ਗੁਰੂ ਮਹਾਰਾਜ ਖੁਸ਼ ਹੁੰਦੇ ਨੇ। ਗੁਰੂ ਮਹਾਰਾਜ ਜਦੋਂ ਖੁਸ਼ ਹੋ ਗਏ ਤੇ ਫਿਰ ਹਮੇਸ਼ਾ ਸੀਨੇ ਚੋਂ, ਮੁਖਾਰਬਿੰਦ ਚੋਂ ਜਿਹੜੀ ਆਵਾਜ਼ ਨਿਕਲੇਗੀ ਕਿ ਸੱਚੇ ਪਾਤਸ਼ਾਹ ਜੀ ਤੁਸੀਂ ਧੰਨ ਹੋ। ਕਿਉਂਕਿ ਗੁਰਮੁਖ ਪਿਆਰੇ ਨੇ ਹਮੇਸ਼ਾ ਸਵਾਸ ਸਵਾਸ ਦੇ ਨਾਲ ਆਪਣੇ ਪਿਆਰੇ ਨੂੰ ਯਾਦ ਰੱਖਦੇ ਨੇ ਕਿ ਤੇਰੇ ਤੋਂ ਬਿਨਾਂ ਅਸੀਂ ਕਾਹਦੇ ਜੋਗੇ ਹਾਂ। ਸਾਨੂੰ ਕੋਈ ਪੁੱਛਣਾ ਸੀ ਕਿਸੇ ਨੇ? ਅਸੀਂ ਤਾਂ ਰੁੱਲ ਜਾਣਾ ਸੀ, ਸਾਨੂੰ ਤਾਂ ਕਦੋਂ ਕਦੋਂ ਦਾ ਦੁਨੀਆ ਨੇ ਮਾਰ ਮੁਕਾ ਛੱਡਣਾ ਸੀ ਜੇ ਸਾਡੀ ਬਾਂਹ ਤੁਸੀਂ ਨਾ ਫੜੀ ਹੁੰਦੀ। ਹੁਣ ਜੇ ਮੈਂ ਤੁਰਿਆ ਫਿਰ ਰਿਹਾ ਹਾਂ, ਉਹ ਤੁਹਾਡੀ ਕਿਰਪਾ ਦੇ ਨਾਲ ਤੁਰਿਆ ਫਿਰ ਰਿਹਾ, ਮੈਂ ਬੋਲ ਰਿਹਾ ਹਾਂ, ਤੁਹਾਡੀ ਕਿਰਪਾ ਦੇ ਨਾਲ ਬੋਲ ਰਿਹਾ। ਇਹ ਗੁਰਮੁਖ ਪਿਆਰਿਆਂ ਦੀ ਗੱਲ ਹੁੰਦੀ ਹੈ। ਹਮੇਸ਼ਾ ਹਰ ਚੀਜ਼ ਦੇ ਵਿੱਚ ਉਹਨਾਂ ਨੇ ਗੁਰੂ ਸਾਹਿਬਾਨ ਨੂੰ ਅੱਗੇ ਰੱਖਿਆ ਹੁੰਦਾ ਹੈ। ਕਦੀ ਵੀ ਉਹਨਾਂ ਨੂੰ ਪੁੱਛੋ ਕੀ ਹਾਲ ਹੈ, ਗੁਰੂ ਸਾਹਿਬ ਦੀ ਕਿਰਪਾ ਹੈ। ਕੋਈ ਨੁਕਸਾਨ ਹੋ ਜਾਵੇ ਨਾ, ਉਹਨਾਂ ਨੂੰ ਪੁੱਛੋ ਵੀ ਭਾਈ ਬੜਾ ਘਾਟਾ ਪਿਆ ਤੈਨੂੰ, ਤੇ ਉਹਨਾਂ ਦਾ ਜਵਾਬ ਅੱਗੋਂ ਕਿੱਦਾਂ ਦਾ ਹੁੰਦਾ ਹੈ। ਅਸੀਂ ਤੇ ਕਹਿੰਦੇ ਹਾਂ, ਹਾਂ ਬੜਾ ਮਾੜਾ ਕੀਤਾ ਰੱਬ ਨੇ, ਪਰ ਉਹਨਾਂ ਗੁਰਮੁਖ ਪਿਆਰਿਆਂ ਦਾ ਜਵਾਬ ਹੁੰਦਾ ਏ ਗੁਰੂ ਦਸ਼ਮੇਸ਼ ਪਿਤਾ ਦੀ, ਯਾਨੀ ਕਿ ਗੁਰੂ ਸਾਹਿਬ ਦੀ ਰਜ਼ਾ, ਯਾਨੀ ਕਿ ਇੱਦਾਂ ਦੇ ਜਵਾਬ ਹੁੰਦੇ ਨੇ। ਸੋ ਉਹਨਾਂ ਚੀਜ਼ਾਂ ਤੋਂ, ਉਸ ਵਿਵਹਾਰ ਤੋਂ ਹੀ ਇਹ ਪਤਾ ਲੱਗ ਜਾਂਦਾ ਏ, ਬੋਲਚਾਲ ਤੋਂ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਦੀ ਜਿਹੜੀ ਪਦਵੀ ਹੈ ਕਿੱਥੋਂ ਕੁ ਤੱਕ ਦੀ ਹੈ।
ਕਿਸ ਸਟੇਜ ਦੇ ਉਹ ਮਾਲਕ ਨੇ। ਸੋ ਸਾਧ ਸੰਗਤ ਜੀ, ਹਮੇਸ਼ਾ ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ। ਇਹਨਾਂ ਦੋਨਾਂ ਚੀਜ਼ਾਂ ਤੋਂ ਬਿਨਾਂ ਸਾਨੂੰ ਖੁਸ਼ੀ ਪ੍ਰਾਪਤ ਨਹੀਂ ਹੋਣੀ। ਸ਼ਹੀਦ ਸਿੰਘਾਂ ਦੀ ਮੂਲ ਮੰਤਰ ਦੇ ਸੰਗਤ ਬੜੇ ਜਾਪ ਕਰਦੀ ਹੈ, ਜਾਪ ਕਰਦੀ ਹੈ ਤੇ ਫਿਰ ਉਹਨਾਂ ਨੂੰ ਕੁਛ ਨਾ ਕੁਛ ਪ੍ਰਾਪਤ ਵੀ ਹੁੰਦਾ ਹੈ। 1.25 ਲੱਖ ਮੂਲ ਮੰਤਰ ਦਾ ਜਾਪ ਕੋਈ ਛੋਟੀ ਗੱਲ ਨਹੀਂ, ਬੜੀ ਕਿਰਪਾ ਚਾਹੀਦੀ ਆ, ਫਿਰ ਕਿਤੇ ਜਾ ਕੇ ਮੂਲ ਮੰਤਰ ਦੇ 1.25 ਲੱਖ ਜਾਪ ਹੁੰਦੇ ਨੇ ਸਾਧ ਸੰਗਤ ਜੀ। ਸੋ ਇਸੇ ਤਰੀਕੇ ਨਾਲ 1.25 ਲੱਖ ਜਾਪ ਕਰਨਾ ਬ੍ਰਹਮ ਕਵਚ ਦਾ ਔਖੀ ਚੀਜ਼ ਨਹੀਂ, ਕਿਉਂਕਿ ਮਨ ਦੌੜਦਾ ਏ ਤੇ ਗ੍ਰਸਤੀ ਜਿਹੜੇ ਨੇ ਉਹਨਾਂ ਲਈ ਇਹ ਸਮਾਂ ਕੱਢਣਾ ਬੜਾ ਔਖਾ ਏ, ਪਰ ਜਿਹੜੇ ਕੱਢ ਲੈਂਦੇ ਨੇ ਉਹ ਤਰ ਜਾਂਦੇ ਨੇ, ਕਿਉਂਕਿ ਇੱਕ ਨਾ ਇੱਕ ਦਿਨ ਤੇ ਸਾਨੂੰ ਇਸ ਜਹਾਨ ਤੋਂ ਜਾਣਾ ਪੈਣਾ ਨਾ। ਕੋਈ ਪੱਕੀ ਰਜਿਸਟਰੀ ਕਰਾ ਕੇ ਨਹੀਂ ਲਿਆਇਆ ਕਿ ਮੈਂ 100 ਸਾਲ ਜੀ ਕੇ ਜਾਊਂਗਾ ਜਾਂ 80 ਸਾਲ ਜੀ ਕੇ ਜਾਊਂਗਾ, ਕੋਈ ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ। ਪਰ ਇਹ ਆ ਕਿ ਆਪਣਾ ਜਿਹੜਾ ਅੱਗੇ ਦਾ ਖਰਚਾ ਹੈ ਉਹ ਬੰਨ੍ਹ ਲੈਣਾ ਚਾਹੀਦਾ ਹੈ। ਇੱਕ ਦਿਨ ਇੱਦਾਂ ਦਾ ਆਉਣਾ, ਅਸੀਂ ਕਹਿੰਦੇ ਸਾਡੇ ਕੰਮ ਨਹੀਂ ਮੁੱਕਦੇ, ਉਦੋਂ ਕੰਮ ਵੀ ਚੱਲਦੇ ਰਹਿਣੇ ਨੇ, ਪਰ ਅਸੀਂ ਨਹੀਂ ਲੱਭਣਾ। ਸੋ ਸਾਧ ਸੰਗਤ ਜੀ, ਕੰਮ ਕਦੇ ਨਹੀਂ ਬੰਦੇ ਦੇ ਮੁੱਕਦੇ ਤੇ ਨਾ ਬੰਦੇ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ, ਨਾ ਕੰਮ ਪੂਰੇ ਹੁੰਦੇ ਨੇ, ਬੰਦਾ ਜ਼ਰੂਰ ਪੂਰਾ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਕੋਸ਼ਿਸ਼ ਕਰਨੀ ਹੈ, ਸਮੇਂ ਦੀ ਉਡੀਕ ਨਹੀਂ ਕਰਨੀ ਕਿ ਸਮਾਂ ਆਏਗਾ ਤਾਂ ਫਿਰ ਜਪਾਂਗੇ। ਸਮਾਂ ਇਹੀ ਹੈ ਜਿਹਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ, ਕੱਲ੍ਹ ਤੇ ਅਸੀਂ ਨਹੀਂ ਛੱਡ ਸਕਦੇ, ਕਿਉਂਕਿ ਸਾਧ ਸੰਗਤ ਜੀ ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਮਹਾਂਪੁਰਸ਼ ਦੱਸਦੇ ਨੇ ਕਿ ਬਹੁਤ ਭਿਆਨਕ ਹੈ। ਇਹ ਦੁਨੀਆ ਜਿਹੜੀ ਹੈ, ਇਹ ਕਲਯੁਗ ਜਿਹੜਾ ਹੈ ਆਪਣੇ ਅੰਤ ਵੱਲ ਵੱਧ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬਚਣਗੇ ਉਹੀ ਜਿਹੜੇ ਬਾਣੀ ਪੜ੍ਹਨਗੇ, ਸਿਮਰਨ ਕਰਨਗੇ, ਗੁਰੂ ਪਾਤਸ਼ਾਹ ਦੇ ਨਾਲ ਜੁੜੇ ਹੋਣਗੇ। ਸੋ ਸਾਧ ਸੰਗਤ ਜੀ, ਹੁਣੇ ਸ਼ੁਰੂ ਕਰ ਲਈਏ, ਨਹੀਂ ਤੇ ਬਾਅਦ ਵਿੱਚ ਬਹੁਤ ਜ਼ਿਆਦਾ ਔਖਾ ਹੋਣਾ ਪਏਗਾ। ਉਦੋਂ ਬਾਣੀ ਪੜ੍ਹਨੀ ਵੀ ਚਾਹਾਂਗੇ, ਪੜ੍ਹ ਨਹੀਂ ਸਕਾਂਗੇ, ਕਿਉਂਕਿ ਸਾਡੇ ਕੋਲ ਬਾਣੀ ਜਿਨ੍ਹਾਂ ਨੂੰ ਤੇ ਕੰਠ ਹੋਏਗੀ ਉਹ ਤੇ ਪੜ੍ਹ ਲੈਣਗੇ, ਤੇ ਜਿਨ੍ਹਾਂ ਨੇ ਕਦੀ ਬਾਣੀ ਪੜ੍ਹੀ ਨਹੀਂ, ਬਾਣੀ ਦੇ ਦਰਸ਼ਨ ਨਹੀਂ ਕੀਤੇ, ਉਹ ਬਾਣੀ ਕਿਵੇਂ ਪੜ੍ਹਨਗੇ? ਸੋ ਸਾਧ ਸੰਗਤ ਜੀ, ਫਿਰ ਅਸੀਂ ਤਰਸਣਾ ਏ ਤੇ ਫਿਰ ਸਾਡਾ ਤਰਸ ਕਿਸੇ ਨੇ ਦੇਖਣਾ ਨਹੀਂ, ਕਿਉਂਕਿ ਇਹੀ ਸਮਾਂ ਏ ਤੇ ਲਾਹਾ ਲੈ ਲੈਣਾ ਚਾਹੀਦਾ ਹੈ। ਗੋਬਿੰਦ ਮਿਲਣ ਕੀ ਇਹ ਤੇਰੇ ਬਰੀਆ। ਸੋ ਸੰਭਾਲ ਲੈਣਾ ਚਾਹੀਦਾ ਏ। ਤੇ ਆਹ ਜਿਹੜੀਆਂ ਦੁਨਿਆਵੀ ਚੀਜ਼ਾਂ ਨੇ, ਦੁੱਖ ਨੇ, ਦਰਦ ਨੇ, ਤਕਲੀਫਾਂ ਨੇ, ਤੇ ਕੁਛ ਛਿਨ ਮਾਤਰ 'ਚ ਠੀਕ ਹੋ ਸਕਦੀਆਂ ਨੇ ਜੇ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਗੁਰੂ ਸਾਹਿਬਾਨ ਕਿਰਪਾ ਕਰਦੇ ਨੇ। ਸੋ ਸਾਖੀਆਂ ਇਸੇ ਲਈ ਸੁਣਾਈਆਂ ਜਾਂਦੀਆਂ ਨੇ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਜੁੜਿਆ ਜਾ ਸਕੇ। ਸੋ ਬਾਣੀ ਪੜ੍ਹਨੀ ਹੈ, ਸੇਵਾ ਕਰਨੀ ਹੈ। ਸੋ ਸਾਖੀਆਂ ਅਸੀਂ ਨਿਤਾਬੱਧ ਸਾਂਝੀਆਂ ਕਰਦੇ ਹਾਂ ਸ਼ਹੀਦ ਸਿੰਘਾਂ ਦੀਆਂ, ਗੁਰੂ ਸਾਹਿਬਾਨਾਂ ਦੀਆਂ, ਗੁਰੂ ਕੀ ਬਾਣੀ ਦੀਆਂ, ਵੀ ਗੁਰੂ ਕੀ ਬਾਣੀ ਪੜ੍ਹਨ ਦੇ ਨਾਲ ਵੀ ਦੁੱਖ ਦਰਦ ਜਿਹੜੇ ਨੇ ਦੂਰ ਹੁੰਦੇ ਨੇ, ਕਸ਼ਟ ਕੱਟੇ ਜਾਂਦੇ ਨੇ, ਜਿਹੜੇ ਕਲੇਸ਼ ਨੇ ਘਰਾਂ ਦੇ ਉਹ ਖਤਮ ਹੁੰਦੇ ਨੇ।
ਤੇ ਜਿਹੜੇ ਵੱਡੇ ਵੱਡੇ ਅਸੀਂ ਕਹਿੰਦੇ ਕਿਸੇ ਨੇ ਮੈਨੂੰ ਕੁਛ ਕਰਾਤਾ, ਸਾਡੇ ਘਰ ਵੀ ਕਿਸੇ ਨੇ ਕੁਛ ਕੀਤਾ ਹੈ, ਕਿਸੇ ਨੇ ਤਵੀਤ ਘੋਲ ਕੇ ਪਿਲਾਤੇ ਨੇ, ਕਿਸੇ ਨੇ ਟੂਣਾ ਟਮਾਣਾ ਕਰਤਾ, ਕਿਸੇ ਨੇ ਜੰਤਰ ਮੰਤਰ ਕੀਤਾ ਸਾਡੇ ਤੇ। ਪਰ ਸਾਧ ਸੰਗਤ ਜੀ, ਇਹ ਜੰਤਰ ਮੰਤਰ, ਜਾਦੂ ਟੂਣੇ ਚੱਲਦੇ ਕਿਹਨਾਂ ਤੇ ਨੇ? ਜਿਹੜੇ ਬਾਣੀ ਤੋਂ ਟੁੱਟੇ ਨੇ। ਬਾਣੀ ਨਾਲ ਜੁੜੇ ਹੋਏ ਵਿਅਕਤੀ ਇਹਨਾਂ ਨੂੰ ਟਿੱਚ ਸਮਝਦੇ ਨੇ ਕਿ ਜੰਤਰ ਮੰਤਰ ਨੂੰ ਆਪਾਂ ਕਿਸੇ ਸਿਆਣਦੇ ਨਹੀਂ। ਸੋ ਇਹਨਾਂ ਤੋਂ ਬਚਣਾ ਚਾਹੁੰਦੇ ਹਾਂ, ਕਿਉਂਕਿ ਹੁੰਦੀਆਂ ਸਾਰੀਆਂ ਚੀਜ਼ਾਂ ਨੇ। ਤੁਹਾਨੂੰ ਮੈਂ ਜਿੱਦਾਂ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦੱਸਦਾ ਹਾਂ, ਆਪਾਂ ਇਹ ਨਹੀਂ ਕਹਿ ਸਕਦੇ ਕਿ ਜਾਦੂ ਟੂਣੇ ਨਹੀਂ ਹੁੰਦੇ ਜਾਂ ਜੰਤਰ ਮੰਤਰ ਨਹੀਂ ਹੁੰਦੇ, ਸਭ ਕੁਝ ਹੁੰਦਾ ਹੈ। ਪਰ ਇਹ ਆ ਕਿ ਅਸਰ ਉਹਨਾਂ ਦੇ ਕਰਦੇ ਨੇ ਜਿਹੜੇ ਬਾਣੀ ਤੋਂ ਵਿਸਰੇ ਹੁੰਦੇ ਨੇ, ਜਿਨ੍ਹਾਂ ਨੇ ਗੁਰੂ ਨੂੰ ਭੁਲਾਇਆ ਹੁੰਦਾ ਹੈ, ਜਿਹੜੇ ਨਿਤਨੇਮ ਨਹੀਂ ਕਰਦੇ, ਅੰਮ੍ਰਿਤ ਵੇਲਾ ਨਹੀਂ ਸਾਂਭਦੇ। ਕਿਉਂਕਿ ਜਿੱਥੇ ਪੋਜ਼ੀਟਿਵ ਚੀਜ਼ਾਂ ਨੇ, ਨੈਗੇਟਿਵ ਵੀ ਜ਼ਰੂਰ ਹੁੰਦੀਆਂ ਨੇ। ਜੇ ਚੰਗੀਆਂ ਰੂਹਾਂ ਨੇ, ਮਾੜੀਆਂ ਵੀ ਨੇ। ਸੋ ਸਾਧ ਸੰਗਤ ਜੀ, ਉਹਨਾਂ ਤੋਂ ਬਚਾਅ ਜੇ ਚਾਹੁੰਦੇ ਆ, ਬਾਣੀ ਨਾਲ ਜੁੜਨਾ ਪਵੇਗਾ, ਗੁਰੂ ਸਾਹਿਬ ਦਾ ਪੱਲਾ ਫੜਨਾ ਪਏਗਾ, ਲੜ ਫੜਨਾ ਪਏਗਾ ਸ਼ਹੀਦ ਸਿੰਘਾਂ ਦੀ।
ਸਾਧ ਸੰਗਤ ਜੀ, ਅਸੀਂ ਨਿੱਤਾਬੱਧ ਸਾਖੀਆਂ ਸਾਂਝੀਆਂ ਕਰਦੇ ਹਾਂ, ਹੱਡ ਬੀਤੀਆਂ, ਕਿ ਕਿਵੇਂ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ, ਪਿਆਰੇ ਬਾਬਾ ਨੌਧ ਸਿੰਘ ਜੀ ਤੇ ਸਮੂਹ ਸ਼ਹੀਦ ਸਿੰਘ ਸੰਗਤ ਦਾ ਭਲਾ ਕਰਦੇ ਨੇ, ਉਹਨਾਂ ਦੇ ਨਾਲ ਪ੍ਰਤੱਖ ਤੇ ਅਪਰਤੱਖ ਰੂਪ ਦੇ ਵਿੱਚ ਵਰਤ ਕੇ ਉਹਨਾਂ ਦੇ ਸਭ ਕਾਰਜ ਰਾਸ ਕਰਦੇ ਨੇ। ਸਾਧ ਸੰਗਤ ਜੀ, ਜਿਹੜੀ ਸਾਖੀ ਅਸੀਂ ਅੱਜ ਸਾਂਝ ਪਾਉਣ ਲੱਗੇ ਹਾਂ, ਉਹ ਸੁਣ ਕੇ ਸਾਡੇ ਅੰਦਰ ਦੀ ਜਿਹੜੀ ਭਾਵਨਾ ਏ ਕਿ ਬਾਬਾ ਦੀਪ ਸਿੰਘ ਜੀ ਸਭ ਦੀ ਸੁਣਦੇ ਨੇ। ਸਬਰ ਤੇ ਸਿਦਕ ਰੱਖ ਕੇ ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਅੰਦਰ ਜੇ ਚਾਅ ਹੈ, ਪ੍ਰੇਮ ਹੈ ਤੇ ਪਰਪੱਕਤਾ ਹੈ ਤੇ ਭਰੋਸਾ ਹੈ, ਤੇ ਫਿਰ ਸਾਡੀ ਅਰਦਾਸ ਜ਼ਰੂਰ ਸੁਣਦੇ ਨੇ, ਜ਼ਰੂਰ ਪ੍ਰਵਾਨ ਕਰਦੇ ਨੇ। ਜਾਇਜ਼ ਅਰਦਾਸ ਜ਼ਰੂਰ ਪ੍ਰਵਾਨ ਹੁੰਦੀ ਹੈ। ਸੋ ਸਾਧ ਸੰਗਤ ਜੀ, ਇੱਕ ਵੀਰ ਆਪਣੀ ਹੱਡ ਬੀਤੀ ਸੁਣਾਉਂਦਾ ਏ। ਵੀਰ ਮੋਗੇ ਦੇ ਇਲਾਕੇ ਦੇ ਰਹਿਣ ਵਾਲਾ ਏ। ਪਿੰਡ ਦਾ ਨਾਮ ਦੱਸਣਾ ਉਚਿਤ ਨਹੀਂ, ਪਰ ਮੋਗੇ ਦੇ ਇਲਾਕੇ ਦੇ ਰਹਿਣ ਵਾਲਾ ਏ। ਤੇ ਉਹ ਵੀਰ ਆਪਣੀ ਹੱਡ ਬੀਤੀ ਸੁਣਾਉਂਦਾ ਏ, ਕਹਿੰਦਾ ਏ ਕਿ ਮੇਰੇ ਵਿਆਹ ਜਿਹੜਾ ਸੀ ਅੱਜ ਤੋਂ 6-7 ਸਾਲ ਪਹਿਲਾਂ ਹੁੰਦਾ ਏ। ਤੇ ਕਹਿੰਦਾ ਅਸੀਂ ਚਲੋ ਚਾਵਾਂ ਨਾਲ ਵਿਆਹ ਕੀਤਾ ਤੇ ਖੁਸ਼ੀ-ਖੁਸ਼ੀ ਜ਼ਿੰਦਗੀ ਸਾਡੀ ਲੰਘ ਰਹੀ ਹੁੰਦੀ ਹੈ, ਵੀ ਹੁੰਦਾ ਹੀ ਆ ਵਿਆਹ ਹੋ ਗਿਆ ਕਿ ਹੁਣ ਘਰ ਦੇ ਵਿੱਚ ਔਲਾਦ ਆਵੇ, ਕੋਈ ਬੱਚਾ ਆਵੇ ਤੇ ਘਰ ਦੇ ਵਿੱਚ ਰੌਣਕ ਲੱਗੇ। ਪਰ ਕਹਿੰਦਾ ਕਿ ਕੋਈ ਨਾ ਕੋਈ ਕਾਰਨ ਬਣ ਜਾਂਦਾ, ਪਰ ਘਰ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਮਿਲਦਾ।
ਡਾਕਟਰਾਂ ਕੋਲੋਂ ਦਵਾਈਆਂ ਸ਼ੁਰੂ ਕਰਵਾਈਆਂ ਕਿ ਚਲੋ ਡਾਕਟਰ ਰੱਬ ਦਾ ਦੂਜਾ ਰੂਪ ਹੁੰਦੇ ਨੇ। ਚਲੋ ਕਹਿੰਦੇ ਡਾਕਟਰਾਂ ਕੋਲ ਦਵਾਈਆਂ ਵਗੈਰਾ ਖਵਾਈਆਂ ਤੇ ਸਾਡੇ ਘਰ ਮਤਲਬ ਕਿਰਪਾ ਹੋਣ ਲੱਗੀ। 1.5 ਸਾਲ ਬਾਅਦ, 1.5 ਸਾਲ ਬਾਅਦ ਸਾਨੂੰ ਪਤਾ ਲੱਗਦਾ ਹੈ ਕਿ ਪਤਨੀ ਜਿਹੜੀ ਆ ਪ੍ਰੈਗਨੈਂਟ ਹੈ ਮੇਰੀ। ਪਰ ਕਹਿੰਦਾ ਕਿ 3-4 ਮਹੀਨੇ ਹੀ ਹੁੰਦੇ ਨੇ ਤੇ ਪੇਨ ਇੱਕ ਦਿਨ ਬਹੁਤ ਜ਼ਿਆਦਾ ਹੁੰਦੀ ਹੈ। ਤੇ ਅਸੀਂ ਜਦੋਂ ਹੋਸਪਿਟਲ ਖੜ੍ਹਦੇ ਹਾਂ, ਲੈ ਕੇ ਜਾਂਦੇ ਹਾਂ ਵੀ ਚਲੋ ਵੀ ਸ਼ਾਇਦ ਨੋਰਮਲ ਪੇਨ ਹੋਵੇ, ਤੇ ਜਦੋਂ ਉਹ ਲੈ ਕੇ ਜਾਂਦੇ ਹਾਂ, ਜ਼ਿਆਦਾ ਹੀ ਪੇਨ ਹੁੰਦੀ ਹੈ ਤੇ ਡਾਕਟਰ ਕਹਿੰਦੇ ਕਿ ਵੀ ਜਲਦੀ ਤੋਂ ਜਲਦੀ ਆਪਰੇਟ ਕਰਨਾ ਪਏਗਾ, ਵੀ ਨਹੀਂ ਤੇ ਜਾਨ ਨੂੰ ਖਤਰਾ ਹੋ ਸਕਦਾ ਹੈ, ਮਾਂ ਦੀ ਜਾਨ ਨੂੰ। ਤੇ ਪਤਾ ਲੱਗਦਾ ਹੈ ਕਿ ਬੱਚਾ ਜਿਹੜਾ ਸੀ ਉਹ ਮਾਂ ਦੀ ਕੁੱਖ ਦੇ ਵਿੱਚ ਹੀ ਮਰ ਜਾਂਦਾ ਹੈ। ਸੋ ਕਹਿੰਦੇ ਕਿ ਇੱਦਾਂ ਦਾ ਜਦੋਂ ਚਾਂਸ ਬਣਿਆ ਤੇ ਬੜਾ ਮਨ ਦੁਖੀ ਹੋਇਆ ਵੀ ਬੜਾ ਅਰਦਾਸਾਂ ਕਰ ਕਰਕੇ ਤੇ ਸਾਨੂੰ ਮਸਾਂ ਕੋਈ ਖੁਸ਼ੀ ਮਿਲਣ ਲੱਗੀ ਸੀ ਤੇ ਫਿਰ ਇਹ ਭਾਣਾ ਵਰਤ ਗਿਆ। ਤੇ ਚਲੋ ਕਹਿੰਦੇ ਕਿ ਅਸੀਂ ਔਖਾ ਸੌਖਾ ਸਮਝਾਇਆ ਇੱਕ ਦੂਜੇ ਨੂੰ, ਸਾਰਿਆਂ ਨੇ ਰਲ ਮਿਲ ਕੇ ਸਾਥ ਦਿੱਤਾ। ਤੇ ਚਲੋ ਫਿਰ ਅਰਦਾਸ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਗੁਰੂ ਸਾਹਿਬ ਕਿਰਪਾ ਕਰੋ। ਤੇ ਫਿਰ ਦਵਾਈਆਂ ਖਵਾਈਆਂ। ਚਲੋ ਡਾਕਟਰ ਕਹਿੰਦੇ ਕਿ ਖੁਰਾਕ ਸਹੀ ਨਹੀਂ ਸੀ ਤਾਂ ਇੱਦਾਂ ਹੋਇਆ, ਵੀ ਮੈਡੀਸਨ ਤੁਸੀਂ ਜਾਂ ਮੈਡੀਸਨ ਚੱਜ ਨਾਲ ਨਹੀਂ ਖਾਧੀ ਜਾਂ ਕੋਈ ਖੁਰਾਕ ਤੁਸੀਂ। ਕਹਿੰਦੇ ਇਸ ਵਾਰ ਅਸੀਂ ਕੀ ਕੋਸ਼ਿਸ਼ ਕੀਤੀ ਵੀ ਖੁਰਾਕ ਵਧੀਆ ਰੱਖਣੀ ਹੈ ਤੇ ਦਵਾਈ ਵੀ ਟਾਈਮ ਅਨੁਸਾਰ ਦਿੰਦੇ ਰਹੇ। ਚਲੋ ਸਮਾਂ ਬੀਤਦਾ, ਦੂਜੀ ਵਾਰ ਵੀ ਮਤਲਬ ਪ੍ਰੈਗਨੈਂਟ ਹੋ ਜਾਂਦੀ ਹੈ ਕਹਿੰਦੇ ਮੇਰੀ ਪਤਨੀ, ਪਰ ਦੂਜੀ ਵਾਰ ਵੀ ਸੇਮ ਚੀਜ਼ ਹੈਪਨ ਹੁੰਦੀ ਆ ਵੀ ਬੱਚਾ ਜਿਹੜਾ ਸੀ ਅਜੇ 2-3 ਮਹੀਨੇ ਹੀ ਹੁੰਦੇ ਆ ਤੇ ਬੱਚਾ ਮਾਂ ਦੀ ਕੁੱਖ ਦੇ ਵਿੱਚ ਹੀ ਮਰ ਜਾਂਦਾ। ਕਹਿੰਦੇ ਜਦੋਂ ਇਹ ਦੂਜੀ ਵਾਰ ਚੀਜ਼ ਹੁੰਦੀ ਆ ਨਾ, ਤੇ ਇਸ ਵਾਰ ਤੇ ਕਹਿੰਦਾ ਵੀ ਆਪਾਂ ਇੱਕ ਦੂਜੇ ਨੂੰ ਸਾਂਭਣ ਜੋਗੇ ਰਹੇ ਹੀ ਨਾ, ਵੀ ਇਹ ਸਾਡੇ ਨਾਲ ਬਣ ਕੀ ਰਿਹਾ, ਹੋ ਕੀ ਰਿਹਾ ਹੈ। ਵੀ ਖੁਸ਼ੀ ਮਿਲਣ ਲੱਗਦੀ ਆ ਤੇ ਲੱਗਦਾ ਹੈ ਵੀ ਹੁਣ ਖੁਸ਼ੀ ਘਰ ਦੇ ਵਿੱਚ ਆਊਗੀ, ਉਹਦੇ ਪਹਿਲਾਂ ਹੀ ਖੁਸ਼ੀ ਖਤਮ ਹੋ ਜਾਂਦੀ ਹੈ। ਬੜਾ ਮਨ ਪਰੇਸ਼ਾਨ, ਦੁਖੀ। ਡਾਕਟਰ ਉਹੀ ਚੀਜ਼ਾਂ ਕਹੀ ਜਾਣ, ਕਹਿੰਦੇ ਹੁਣ ਤੇ ਆਪਾਂ ਖਾਣ ਪੀਣ ਦਾ ਵੀ ਧਿਆਨ ਰੱਖਿਆ, ਮੈਡੀਸਨ ਵੀ ਟਾਈਮ ਦੇ ਨਾਲ ਖਵਾਈ, ਫਿਰ ਵੀ ਇਹ ਚੀਜ਼ ਬਣ ਗਈ। ਤੇ ਕਹਿੰਦੇ ਵੀ ਹੁਣ ਡਾਕਟਰਾਂ ਨੇ ਜਿਹੜੀ ਚੀਜ਼ ਆਪਰੇਟ ਕਰਦੇ ਸਮੇਂ ਕਹੀ ਸੀ ਨਾ ਕਿ ਇਹ ਤੁਹਾਡੇ ਦੂਜਾ ਚਾਂਸ ਹੈ, ਦੂਜਾ ਆਪਰੇਟ ਹੋਇਆ ਆ, ਹੁਣ ਤੀਜਾ ਆਪਰੇਟ ਵੀ ਜੇ ਇੱਦਾਂ ਹੁੰਦਾ ਹੈ ਤੇ ਫਿਰ ਤੁਹਾਡੀ ਪਤਨੀ ਕਦੀ ਮਾਂ ਨਹੀਂ ਬਣ ਪਾਏਗੀ, ਵੀ ਤੁਹਾਨੂੰ ਬੱਚੇ ਦਾ, ਔਲਾਦ ਦਾ ਸੁੱਖ ਨਹੀਂ ਮਿਲੇਗਾ ਜੇ ਥਰਡ ਟਾਈਮ ਵੀ ਇਹ ਚੀਜ਼ ਰਿਪੀਟ ਹੋ ਜਾਂਦੀ ਹੈ। ਵੀ ਹੁਣ ਤੁਸੀਂ ਘੱਟੋ ਘੱਟ 3-4 ਸਾਲ ਦਾ ਗੈਪ ਪਾਇਓ, ਤੇ ਫਿਰ ਟਰਾਈ ਕਰਿਓ। ਵੀ ਜੇ ਤੁਸੀਂ ਇੱਦਾਂ ਹੀ ਟਰਾਈ ਕਰਦੇ ਹੋ ਤੇ ਫਿਰ ਸੇਮ ਚੀਜ਼ ਹੈਪਨ ਹੁੰਦੀ ਆ, ਤੇ ਫਿਰ ਉਹ ਮਾਂ ਦੀ ਜਾਨ ਨੂੰ ਵੀ, ਤੁਹਾਡੀ ਪਤਨੀ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ ਤੇ ਹਮੇਸ਼ਾ ਲਈ ਇਹ ਮਤਲਬ ਬੇ ਔਲਾਦ ਰਹੋਗੇ ਤੁਸੀਂ, ਵੀ ਤੁਹਾਨੂੰ ਬੱਚੇ ਦਾ ਸੁੱਖ ਨਹੀਂ ਕਦੀ ਪ੍ਰਾਪਤ ਹੋਏਗਾ। ਸੋ ਤੁਹਾਨੂੰ ਵੇਟ ਕਰਨੀ ਚਾਹੀਦੀ ਹੈ ਹੁਣ। ਕਹਿੰਦੇ ਵੀ ਮਨ ਬੜਾ ਉਦਾਸ, ਪਰੇਸ਼ਾਨ, ਚਿੰਤਤ। ਕਹਿੰਦੇ ਅਸੀਂ ਦੋਵੇਂ ਜੀਅ ਤੇ ਪਰੇਸ਼ਾਨ ਸੀ, ਸਾਡੇ ਨਾਲ ਜਿੰਨੇ ਵੀ ਜੁੜੇ ਨੇ, ਮੇਰੇ ਸਹੁਰੇ ਪਰਿਵਾਰ ਦੇ ਵੀ ਤੇ ਮੇਰੇ ਆਪਣੇ ਪਰਿਵਾਰ ਦੇ ਵੀ, ਅਸੀਂ ਸਾਰੇ ਬੜਾ ਟੈਨਸ਼ਨ ਵਿੱਚ ਦੁਖੀ, ਕਿਉਂਕਿ ਸੋਚਦੇ ਸੀ ਕਿ ਖੁਸ਼ੀ ਆਏਗੀ ਘਰ ਦੇ ਵਿੱਚ, ਪਰ ਖੁਸ਼ੀ ਨਾ ਆਈ। ਫਿਰ ਕਹਿੰਦੇ ਕਿ ਮਨ 'ਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣ ਕਿ ਸ਼ਾਇਦ ਕਿਸੇ ਨੇ ਕੁਛ ਕੀਤਾ ਨਾ ਹੋਵੇ, ਸ਼ਾਇਦ ਕੋਈ ਕਿਸੇ ਨੇ ਗਲਤ ਨਾ ਖਵਾਤਾ ਹੋਵੇ, ਸ਼ਾਇਦ ਸਾਡੇ ਕਰਮਾਂ 'ਚ ਸੁੱਖ ਹੋਵੇ ਹੀ ਨਾ, ਬੱਚਾ ਸਾਡੇ ਘਰ ਵਿੱਚ ਜਨਮ ਲਵੇ ਹੀ ਨਾ। ਬੜੇ ਵਿਚਾਰ ਆਉਣ। ਕਹਿੰਦਾ ਕਿ ਡਾਕਟਰਾਂ ਨੇ ਜਿਹੜੀ ਵਾਰਨਿੰਗ ਵੀ ਦਿੱਤੀ ਸੀ, ਉਹ ਵੀ ਮਨ ਵਿੱਚ ਚੱਲਦੀ ਸੀ ਕਿ ਜੇ ਹੁਣ ਵੀ ਇਸ ਤਰ੍ਹਾਂ ਹੋ ਗਿਆ ਤਾਂ ਫਿਰ ਅਸੀਂ ਕੀ ਕਰਾਂਗੇ, ਵੀ ਸਾਡੇ ਤੇ ਜੀਣ ਦਾ ਕੋਈ ਫਾਇਦਾ ਨਾ ਹੋਇਆ। ਕਹਿੰਦਾ ਕਿ ਅਰਦਾਸਾਂ ਕਰਦੇ ਰਹੇ ਅਸੀਂ ਗੁਰੂ ਸਾਹਿਬ ਦੇ ਅੱਗੇ, ਗੁਰਦੁਆਰਾ ਸਾਹਿਬ ਜਾਂਦੇ ਹਾਂ ਪਰਿਵਾਰ ਸਮੇਤ, ਤੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਵਾਉਂਦੇ ਹਾਂ, ਦੇਗ ਕਰਵਾਉਂਦੇ ਹਾਂ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਰਹਿਮਤ ਕਰੋ ਵੀ ਸਾਡੇ ਜੋ ਇਹ ਕਸ਼ਟ ਆ ਰਿਹਾ, ਵਾਰ-ਵਾਰ ਅੜਚਣ ਆ ਰਹੀ ਹੈ, ਵੀ ਵਾਰ-ਵਾਰ ਮਤਲਬ ਸਾਨੂੰ ਖੁਸ਼ੀ ਮਿਲਦੀ ਮਿਲਦੀ ਰਹਿ ਜਾਂਦੀ ਹੈ, ਵੀ ਇੱਦਾਂ ਕਿਉਂ ਹੋ ਰਿਹਾ, ਵੀ ਸਮਝ ਨਹੀਂ ਆ ਰਹੀ, ਨਾ ਡਾਕਟਰ ਦੱਸਦੇ ਨੇ ਤੇ ਨਾ ਸਾਨੂੰ ਕੁਛ ਦਿਮਾਗ 'ਚ ਪੈਂਦਾ ਹੈ ਵੀ ਇੱਦਾਂ ਕੀ ਮਤਲਬ ਹੋ ਰਿਹਾ ਹੈ, ਵੀ ਬੱਚਾ ਆਪਣੇ ਆਪ ਮਰ ਜਾਂਦਾ ਹੈ ਕਿੱਦਾਂ। ਵੀ ਮਹਾਰਾਜ ਕਿਰਪਾ ਕਰੋ, ਤੁਸੀਂ ਚਾਹੋ ਤਾਂ ਕੁਛ ਵੀ ਕਰ ਸਕਦੇ ਹੋ, ਤੁਹਾਡੇ ਹੱਥ ਦੇ ਵਿੱਚ ਕਲਮ ਹੈ ਤੇ ਤੁਸੀਂ ਕਰਮਾਂ 'ਚ ਕੁਛ ਵੀ ਲਿਖ ਸਕਦੇ ਹੋ। ਜੇ ਸਾਡੇ ਕਰਮਾਂ ਦੇ ਵਿੱਚ ਦੁੱਖ ਹੈ ਸੱਚੇ ਪਾਤਸ਼ਾਹ ਜੀ, ਉਹ ਬਥੇਰੇ ਦੁੱਖ ਲੈ ਲਿਆ, ਹੁਣ ਤੁਸੀਂ ਦੁੱਖ ਕੱਟ ਕੇ ਸੁੱਖ ਲਿਖ ਦਿਓ। ਵੀ ਸਾਡਾ ਜਿਹੜਾ ਇਹ ਨਹੀਂ ਸਾਡੇ ਘਰ ਦੇ ਵਿੱਚ ਇਹ ਕਸ਼ਟ ਚੱਲ ਰਿਹਾ, ਇਹ ਕਸ਼ਟ ਕੱਟੋ ਮਹਾਰਾਜ। ਮੇਰੀ ਪਤਨੀ ਜਿਹੜੀ ਹੈ, ਇਹਨੂੰ ਔਲਾਦ ਦਾ ਸੁੱਖ ਚਾਹੀਦਾ ਆ, ਮੈਨੂੰ ਔਲਾਦ ਦਾ ਸੁੱਖ ਚਾਹੀਦਾ ਏ। ਸਾਰਿਆਂ ਨੂੰ ਹੁੰਦਾ, ਜਿੰਨੇ ਵੀ ਗ੍ਰਸਤ ਵਿੱਚ ਹੁੰਦੇ ਨੇ, ਕੋਈ ਐਸਾ ਨਹੀਂ ਜਿਹੜਾ ਕਵੇ ਕਿ ਮੇਰੇ ਘਰ ਕੋਈ ਬੱਚਾ ਨਾ ਹੋਵੇ, ਸਭ ਨੂੰ ਚਾਅ ਹੁੰਦਾ। ਸੋ ਕਹਿੰਦਾ ਕਿ ਇੱਦਾਂ ਅਸੀਂ ਅਰਦਾਸਾਂ ਬੇਨਤੀਆਂ ਕਰਦੇ ਰਹੇ। ਕਹਿੰਦੇ ਕਿ ਇੱਦਾਂ ਹੀ ਅਰਦਾਸ ਅਸੀਂ ਬੇਨਤੀ ਕਰਦੇ ਹਾਂ ਤੇ ਉੱਥੇ ਗ੍ਰੰਥੀ ਸਿੰਘ ਕਹਿੰਦੇ ਨੇ ਕਿ ਭਾਈ ਪਾਠ ਵੀ ਕਰਿਆ ਕਰੋ, ਇਹ ਕਸ਼ਟ ਜਿਹੜਾ ਹੈ ਕੋਈ ਛੋਟਾ ਨਹੀਂ ਆ, ਸੋ ਬਾਣੀ ਪੜ੍ਹਨੀ ਸ਼ੁਰੂ ਕਰੋ ਤੇ ਗੁਰੂ ਸਾਹਿਬ ਕਿਰਪਾ ਕਰਨਗੇ। ਕਹਿੰਦੇ ਕਿ ਅਸੀਂ ਬਾਣੀ ਪੜ੍ਹਨੀ ਵੀ ਸ਼ੁਰੂ ਕੀਤੀ ਤੇ ਕਹਿੰਦੇ ਇੱਦਾਂ ਹੀ ਪਾਠ ਕਰਦੇ ਹਾਂ, ਮੈਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਸੀ ਸਾਰੇ ਪਰਿਵਾਰ ਨੇ ਬੈਠ ਕੇ। ਐਤਵਾਰ ਮੈਂ ਵੀ ਘਰ ਹੁੰਦਾ ਸੀ ਤੇ ਬਾਕੀ ਜੀਅ ਵੀ ਘਰ ਮਿਲ ਜਾਂਦੇ ਸੀ ਤੇ ਅਸੀਂ ਬਾਣੀ ਪੜ੍ਹਨੀ ਇਕੱਠਿਆਂ ਬੈਠ ਕੇ। ਉੱਦਾਂ ਵੀ ਕਹਿੰਦਾ ਕਿ ਚੌਪਈ ਸਾਹਿਬ ਤੇ ਜਪਜੀ ਸਾਹਿਬ ਦਾ ਪਾਠ ਮੈਂ ਡੇਲੀ ਕਰਦਾ ਹੀ ਕਰਦਾ ਸੀ। ਤੇ ਮੇਰੀ ਪਤਨੀ ਬੜਾ ਪਾਠ ਕਰਨਾ ਸ਼ੁਰੂ ਕਰਤਾ, ਉਹ ਬੜਾ ਜੁੜ ਗਈ। ਕਹਿੰਦੀ ਵੀ ਉਹ ਦੱਸਦਾ ਹੈ ਕਿ ਮੇਰੀ ਪਤਨੀ ਜਿਹੜੀ ਆ, ਜਦੋਂ ਉਹਨੂੰ ਇਹ ਦੋ ਚੋਟਾਂ ਲੱਗੀਆਂ, ਦੋ ਸੱਟਾਂ ਲੱਗੀਆਂ, ਐਡੀਆਂ ਵੱਡੇ ਝਟਕੇ ਲੱਗੇ ਨੇ, ਬਾਣੀ ਨਾਲ ਬੜਾ ਜੁੜੀ, ਬੜੀ ਬਾਣੀ ਪੜ੍ਹੀ, ਬਿਨਾਂ ਅੱਕੇ ਬਿਨਾਂ ਥੱਕੇ ਉਹ ਬਾਣੀ ਪੜ੍ਹਦੀ। ਜਦੋਂ ਦੇਖੋ ਬਾਣੀ ਪੜ੍ਹਦੀ ਹੋਣੀ, ਮੂਲ ਮੰਤਰ ਕਰਦੀ ਹੋਣਾ, ਕੰਮ ਕਰਦਿਆਂ ਮੂਲ ਮੰਤਰ ਕਰਨਾ। ਇੱਦਾਂ ਲੰਘਦਿਆਂ ਲੰਘਦਿਆਂ ਕਹਿੰਦਾ ਵੀ 1.5-2 ਸਾਲ ਲੰਘ ਗਏ ਹੋਰ। ਤੇ ਚਲੋ ਹੁਣ ਸੀ ਕਾ ਵੀ ਚਲੋ ਉਹ ਵੀ ਨੋਰਮਲ ਹੋ ਗਈ, ਵੀ ਜਿਹੜਾ ਆਪਰੇਟ ਹੋਏ ਸੀ ਦੋ, ਉਹਦੇ ਤੋਂ ਥੋੜ੍ਹਾ ਜਿਹਾ ਰਿਕਵਰ ਹੋਈ ਤੇ ਬਾਣੀ ਪੜ੍ਹਨੀ ਸ਼ੁਰੂ ਕੀਤੀ। ਮਨ ਵੀ ਪੋਜ਼ੀਟਿਵਿਟੀ ਥੋੜ੍ਹੀ ਮਨ ਦੇ ਵਿੱਚ ਵੀ ਆਈ, ਕਿਉਂਕਿ ਪਹਿਲਾਂ ਤਾਂ ਡਿਪਰੈਸ਼ਨ 'ਚ ਜਾਣ ਵਾਲਾ ਹਾਲ ਹੋ ਗਿਆ ਸੀ। ਸੋ ਕਹਿੰਦੇ ਕਿ ਇੱਕ ਦਿਨ ਅਚਾਨਕ ਮੇਰੀ ਪਤਨੀ ਕਹਿੰਦੀ, ਉਹ ਦੱਸਦਾ ਵੀਰ ਕਿ ਮੇਰੀ ਪਤਨੀ ਮੈਨੂੰ ਕਹਿੰਦੀ ਕਿ ਮੇਰਾ ਮਨ ਕਰ ਰਿਹਾ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਜਾ ਕੇ ਆਵਾਂ। ਵੀ ਮੈਂ ਕਹਿੰਦੇ ਕਿ ਮੈਂ ਨਾ ਜਦੋਂ ਪੇਕੇ ਘਰ ਹੁੰਦੀ ਸੀ ਤੇ ਉੱਥੇ ਮੇਰੇ ਮਾਤਾ ਜੀ ਜਿਹੜੇ ਸੀ ਉਹ ਬਾਬਾ ਦੀਪ ਸਿੰਘ ਜੀ ਦੇ ਬੜਾ ਮੰਨਦੇ ਹੁੰਦੇ ਸੀ। ਜਿਹੜੇ ਮੇਰੇ ਦਾਦੀ ਜੀ ਸੀ, ਕਹਿੰਦੇ ਉਹ ਬੜੀ ਮਤਲਬ ਸ਼ਰਧਾ ਰੱਖਦੇ ਸੀ ਬਾਬਾ ਦੀਪ ਸਿੰਘ ਜੀ 'ਤੇ। ਤੇ ਮੇਰਾ ਮਨ ਕਰ ਰਿਹਾ ਅੱਜ ਮੈਂ ਵੀ ਜਾਵਾਂ। ਕਹਿੰਦੇ ਕਿ ਫਿਰ ਅਸੀਂ ਜਾਂਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ। ਉੱਥੇ ਜਾ ਕੇ ਉਹ ਭੈਣ ਕਹਿੰਦਾ ਕਿ ਮੇਰੀ ਪਤਨੀ, ਮੈਂ ਤੇ ਮੇਰੀ ਭੈਣ, ਅਸੀਂ ਤਿੰਨੇ ਜਾਣੇ ਜਾਂਦੇ ਹਾਂ। ਅਰਦਾਸ ਬੇਨਤੀ ਉੱਥੇ ਵੀ ਕਰਕੇ ਆਉਂਦੇ ਹਾਂ ਬਾਬਾ ਜੀ ਦੇ ਦਰ 'ਤੇ, ਅਰਦਾਸ ਕਰਦੇ ਹਾਂ, ਦੇਸੀ ਘਿਓ ਵੀ ਲੈ ਕੇ ਆਉਂਦੇ ਹਾਂ, ਅਰਦਾਸ ਕਰਦੇ ਹਾਂ ਕਿ ਬਾਬਾ ਜੀ, ਕਹਿੰਦਾ ਕਿ ਮੈਂ ਕਿਸੇ ਨੂੰ ਨਹੀਂ ਦੱਸਿਆ, ਨਾ ਆਪਣੀ ਪਤਨੀ ਨੂੰ ਦੱਸਿਆ, ਨਾ ਆਪਣੀ ਭੈਣ ਨੂੰ ਦੱਸਿਆ, ਨਾ ਕਿਸੇ ਹੋਰ ਪਰਿਵਾਰ ਦੇ ਜੀ ਨੂੰ। ਕਹਿੰਦਾ ਕਿ ਮੈਂ ਉੱਥੇ ਅਰਦਾਸ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਰਹਿਮਤ ਕਰੋ, ਮੈਂ ਪਹਿਲੀ ਵਾਰ ਤੁਹਾਡੇ ਦਰ 'ਤੇ ਆਇਆ ਹਾਂ ਤੇ ਮੈਨੂੰ ਪਤਾ ਹੈ ਵੀ ਤੁਸੀਂ ਮੇਰੀ ਅਰਦਾਸ ਪ੍ਰਵਾਨ ਕਰਨੀ ਆ, ਤੁਸੀਂ ਮੇਰੀ ਝੋਲੀ ਇੱਥੋਂ ਖੁਸ਼ੀਆਂ ਨਾਲ ਭਰਨੀ ਆ। ਤੇ ਬਾਬਾ ਜੀ ਹੁਣ ਮੈਂ ਆਇਆ ਤੇ ਮੈਂ ਦੂਜੀ ਵਾਰ ਹੁਣ ਉਦੋਂ ਹੀ ਆਊਂਗਾ ਜਦੋਂ ਸਾਡੇ ਘਰ ਵਿੱਚ ਕੋਈ ਬੱਚਾ ਆਏਗਾ, ਤੁਸੀਂ ਮੇਰੀ ਝੋਲੀ ਭਰੋਗੇ। ਤੇ ਉਦੋਂ ਅਸੀਂ ਹੁਣ ਤਿੰਨ ਜਾਣੇ ਆਏ ਹਾਂ ਤੇ ਉਦੋਂ ਸਾਡੇ ਨਾਲ ਇੱਕ ਛੋਟਾ ਜੀਅ ਵੀ ਹੋਏਗਾ, ਉਦੋਂ ਹੀ ਤੁਹਾਡੇ ਦਰ 'ਤੇ ਆਵਾਂਗੇ। ਸੋ ਸਾਧ ਸੰਗਤ ਜੀ, ਉਹ ਵੀਰ ਕਹਿੰਦਾ ਕਿ ਇੱਦਾਂ ਮੈਂ ਅਰਦਾਸ ਕੀਤੀ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਤੇ ਅਸੀਂ ਘਰ ਚਲੇ ਗਏ। ਘਰ ਜਾ ਕੇ ਅਸੀਂ ਬਾਣੀ ਪੜ੍ਹਨੀ ਜਾਰੀ ਰੱਖੀ। ਕਹਿੰਦੇ ਕਿ ਪਤਾ ਲੱਗਦਾ ਹੈ ਕਿ ਫਿਰ ਅਸੀਂ ਵੀ ਜਿਹੜੀ ਮੇਰੀ ਪਤਨੀ ਆ ਉਹ ਪ੍ਰੈਗਨੈਂਟ ਹੁੰਦੀ ਆ। ਅਸੀਂ ਡਾਕਟਰ ਕੋਲ ਜਾਂਦੇ ਹਾਂ, ਅਲਟਰਾਸਾਊਂਡ ਵਗੈਰਾ ਕਰਾਉਂਦੇ ਹਾਂ, ਡਾਕਟਰ ਕਹਿੰਦੇ ਸਭ ਕੁਝ ਠੀਕ ਹੈ ਅਜੇ ਤੇ ਤੁਸੀਂ ਆਹ ਦਵਾਈ ਖਵਾਈ ਜਾਓ ਤੇ ਖੁਰਾਕ ਵਧੀਆ ਰੱਖੋ, ਵੀ ਕੰਮ ਕਾਰ ਨਾ ਕਰਨ ਦਿਓ, ਸਟ੍ਰੈਸ ਨਾ ਲਵੇ ਬਸ। ਕਹਿੰਦੇ ਕਿ ਅਸੀਂ ਸਾਰੀਆਂ ਚੀਜ਼ਾਂ ਦਾ ਇਸ ਵਾਰੀ ਧਿਆਨ ਰੱਖਿਆ ਤੇ ਪਤਨੀ ਮੇਰੀ ਨੇ ਕਹਿੰਦਾ ਹੁਣ ਬਾਣੀ ਪੜ੍ਹਨੀ ਨਾ ਛੱਡੀ ਫਿਰ ਵੀ, ਵੀ ਚਲੋ ਬਾਣੀ ਵੀ ਪੜ੍ਹਦੀ ਰਹੀ, ਖੁਰਾਕ ਵੀ ਵਧੀਆ ਰੱਖੀ, ਮੈਡੀਸਨ ਵੀ ਲੈਂਦੀ ਰਹੀ। ਚਲੋ ਕਹਿੰਦੇ ਵੀ ਲੰਘਦਿਆਂ ਲੰਘਦਿਆਂ 6-7 ਮਹੀਨੇ ਲੰਘ ਗਏ। ਕਹਿੰਦੇ ਸੱਤਵਾਂ ਮਹੀਨਾ ਜਦੋਂ ਲੱਗਾ ਸੀ ਤੇ ਬੜੀ ਪੇਨ ਹੋਈ, ਅਸੀਂ ਫਿਰ ਡਰ ਗਏ ਕਹਿੰਦਾ ਸਾਰੇ ਵੀ ਪਤਾ ਨਹੀਂ ਹੁਣ ਕੀ ਹੋ ਜਾਣਾ, ਵੀ ਅੱਗੇ ਵੀ ਇੱਦਾਂ ਹੁੰਦਾ ਰਿਹਾ ਕਿ ਡਾਕਟਰ ਕੋਲ ਗਏ ਅੱਧੀ ਰਾਤ ਹੀ ਕਹਿੰਦਾ, ਤੇ ਡਾਕਟਰ ਨੇ ਦੇਖਿਆ, ਚੈੱਕ ਕੀਤਾ ਤੇ ਡਾਕਟਰ ਕਹਿੰਦੇ ਕੋਈ ਗੱਲ ਨਹੀਂ, ਸਭ ਕੁਛ ਠੀਕ ਹੈ, ਨੋਰਮਲ ਪੇਨ ਆ।
ਫਿਰ ਕਹਿੰਦਾ ਕਿ ਸਮਾਂ ਲੰਘਦਾ ਆ, ਉਹ ਘੜੀ ਆ ਜਾਂਦੀ ਹੈ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੁੰਦੀ, ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ, ਜਿਹੜੀਆਂ ਅਰਦਾਸਾਂ ਆਪਾਂ ਬੜੇ ਸਮੇਂ ਤੋਂ ਕਰਦੇ ਸੀ, ਕਿਰਪਾ ਹੁੰਦੀ ਆ, ਸਾਡੇ ਘਰ ਵਿੱਚ ਮਤਲਬ ਪੁੱਤਰ ਜਨਮ ਲੈਂਦਾ ਹੈ। ਕਹਿੰਦੇ ਕਿ ਅਸੀਂ ਉਸ ਪੁੱਤਰ ਦਾ ਜਿਹੜਾ ਨਾਮ ਆ ਉਹ ਰੱਖਦੇ ਹਾਂ ਦੀਪਕਰਨ ਸਿੰਘ। ਬਾਬਾ ਦੀਪ ਸਿੰਘ ਜੀ ਦੇ ਨਾਮ 'ਤੇ ਕਹਿੰਦਾ ਅਸੀਂ ਆਪਣੇ ਪੁੱਤਰ ਦਾ ਨਾਮ ਰੱਖਿਆ। ਫਿਰ ਅਸੀਂ ਆਪਣੇ ਪੁੱਤਰ ਦੇ ਨਾਲ, ਸਾਰੇ ਪਰਿਵਾਰ ਦੇ ਨਾਲ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਸ਼ੁਕਰਾਨਾ ਕਰਦੇ ਹਾਂ ਅਤੇ ਅਖੰਡ ਪਾਠ ਸਾਹਿਬ ਜਿਹੜਾ ਸੀ ਅਸੀਂ ਉੱਥੇ ਡੇਟ ਲਿਖਵਾ ਕੇ ਆਉਂਦੇ ਹਾਂ, ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ। ਸੋ ਇੱਦਾਂ ਉਸ ਵੀਰ ਦੇ ਪੂਰੇ ਪਰਿਵਾਰ 'ਤੇ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਉਹਨਾਂ 'ਤੇ ਜਿਹੜਾ ਕਸ਼ਟ ਆ ਰਿਹਾ ਸੀ ਕਸ਼ਟ ਕੱਟਿਆ। ਸੋ ਸਾਧ ਸੰਗਤ ਜੀ, ਸ਼ਰਧਾ ਰੱਖ ਕੇ ਕੀਤੀ ਹੋਈ ਅਰਦਾਸ ਪ੍ਰਵਾਨ ਹੁੰਦੀ ਹੈ, ਜ਼ਰੂਰ ਹੁੰਦੀ ਹੈ, ਸ਼ਹੀਦ ਸਿੰਘ ਪ੍ਰਵਾਨ ਕਰਦੇ ਨੇ। ਸੋ ਹਮੇਸ਼ਾ ਅਰਦਾਸ ਕਰਦੇ ਰਹਿਣਾ ਚਾਹੀਦਾ, ਬਾਣੀ ਦਾ ਲੜ ਫੜ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਜਿਹਨੇ ਬਾਣੀ ਦਾ ਲੜ ਫੜਿਆ ਹੈ ਉਹਨੇ ਸ਼ਹੀਦ ਸਿੰਘਾਂ ਦਾ ਲੜ ਫੜਿਆ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ। ਸੋ ਆਓ ਜਪੋ ਬਾਬਾ ਦੀਪ ਸਿੰਘ ਜੀ ਦੇ ਨਾਮ ਨੂੰ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।